ਭਾਜੀ, ਕੀ ਨਾਮ ਹੈ?
ਰਾਜ ਕੁਮਾਰ ਜੀ।
ਭਾਜੀ, ਥੱਤੇ ਦੋਸ਼ ਲਾਏ ਆ ਵੀ ਇਹ ਜਿਹੜੀ ਜਗ੍ਹਾ ਜਿੱਥੇ ਇਸ ਵੇਲੇ ਤੁਸੀਂ ਬੈਠੇ ਆ ਵੀ ਅਸੀਂ ਜਿਹੜਾ ਇੱਥੇ ਪਿਛਲੇ 3 ਸਾਲ ਤੋਂ ਰਹਿ ਰਹੇ ਆ ਵੀ ਅਸੀਂ ਇਹਨਾਂ ਨੂੰ 30,000 ਰੁਪਈਆ ਜਿਹੜਾ ਦੋ ਤਿੰਨ ਵਾਰ ਕਰਕੇ ਜਿਹੜਾ 15,000, 10,000 ਏਦਾਂ ਪੈਸੇ ਦਿੱਤੇ ਆ।
ਹਾਂਜੀ।
ਪਰ ਹੁਣ ਸਾਨੂੰ ਆ ਜਿਹੜਾ ਸਵੇਰ ਦਾ ਕੁੱਟਮਾਰ ਕਰਕੇ ਮੇਰੇ ਬੱਚਿਆਂ ਦੇ ਨਾਲ ਵੀ ਸਾਨੂੰ ਘਰ ਦੇ ਵਿੱਚੋਂ ਆ ਜਿਹੜਾ ਬਾਹਰ ਕੱਢ ਦਿੱਤਾ, ਸਵੇਰ ਦਾ ਸਾਡੇ ਘਰ ਤੇ ਕਬਜ਼ਾ ਕੀਤਾ, ਕੀ ਮਾਮਲਾ ਹੈ?
ਹਾਂਜੀ। ਕੋਈ ਮਾਮਲਾ ਨਹੀਂ ਜੀ, ਇਹ ਪਲਾਟ ਮੇਰੇ ਸਹੁਰਿਆਂ ਦਾ, ਪਰ ਮੈਂ ਇੱਥੇ ਨਾਲ ਹੀ ਇਹਦੇ ਪੈਂਦਾ ਰਿਹਾ, ਅਸੀਂ ਰੱਖਣੀਆਂ ਇੱਥੇ ਕੱਟੀਆਂ। ਮੈਂ ਸ਼ੈੱਡ ਵੀ ਲਿਆ ਕੇ ਰੱਖੀ ਆ, ਮੇਰੇ ਭਾਣਜੇ ਸਿਰ ਪੈ ਗਿਆ ਕੇਸ, ਇਹ ਨੱਠ ਭਜਾਈ ਸਾਨੂੰ ਉੱਧਰ ਪੈ ਗਈ ਤੇ ਇਹ ਮੀਟਰ ਲਾਉਣ ਲੱਗ ਪਏ। ਜਦੋਂ ਮੈਨੂੰ ਮੀਟਰ ਦਾ ਪਤਾ ਲੱਗਾ ਵੀ ਮੀਟਰ ਲਾਉਣ ਲੱਗੇ, ਮੈਂ ਆਪਣੇ ਬਿੱਲ ਕਢਾਏ, ਬਿਜਲੀ ਘਰ ਚਲ ਗਿਆ। ਇਹ ਤੋਂ ਕੋਈ ਪ੍ਰੂਫ ਹੈਗਾ ਤਾਂ ਸਾਨੂੰ ਦਿਖਾ ਦੇਵੇ 30,000 ਦਾ ਜਿਹੜੇ ਮੈਂ ਲੈਣੇ, ਮੈਂ ਪ੍ਰੂਫ ਕਰ ਦੂੰ ਕਿੱਥੇ ਕਿੱਥੇ ਇਹਨਾਂ ਨਾਲ ਜਾ ਕੇ ਦੇ ਕੇ ਆਇਆ।
ਅੱਛਾ ਜੀ।
ਮੈਂ ਜਿੱਤੋਂ ਬੰਦੇ ਤੋਂ ਪੈਸੇ ਲੈਂਦਾ ਮੈਨੂੰ ਪਤਾ, ਮੈਂ 560 ਰੁਪਏ ਰੋਜ਼ ਦੀ ਕਿਸ਼ਤ ਦਿੰਦਾ।
ਅੱਛਾ ਜੀ, ਪਰ ਉਹਨਾਂ ਦਾ ਕਹਿਣਾ ਵੀ ਇਹ ਜਿਹੜਾ ਆਹ ਢਾਹ ਵੀ ਬਣਾਇਆ, ਜਿਹੜਾ ਕਮਰਾ ਬਣਿਆ, ਵੀ ਇਹ ਜਿਹੜੇ ਆ ਗੰਨੇ ਪਿੰਡ ਤੋਂ ਅਸੀਂ ਬੱਲੀਆਂ ਲਿਆਂਦੀਆਂ।
ਹਾਂਜੀ, ਗੰਨੇ ਪੈਣ ਤੋਂ ਨਹੀਂ ਜੀ, ਸਾਡੇ ਰਾਮਗੜ੍ਹ ਵਾਲੇ ਸਾਬੀ ਤੋਂ ਮੰਨਿਆ ਵੀ ਢਾਬੇ ਤੋਂ ਲਿਆ, ਮੈਂ ਕਬੂਤਰਾਂ ਵਾਲੇ ਬਾਂਸ ਮੈਂ ਦਿੱਤੇ ਹੋਏ ਆ।
ਅੱਛਾ ਜੀ।
ਇਹ ਹੁਣ ਜੋ ਮਰਜ਼ੀ ਕਹਿੰਦਾ ਕਹੀ ਜਾਵੇ।
ਅੱਛਾ ਜੀ।
ਉਦਣ ਸਾਨੂੰ ਥਾਣੇ ਮੁਲਾਜ਼ਮਾਂ ਨੇ ਬੁਲਾਇਆ ਸੀ, ਅਸੀਂ ਗਏ ਪਰ ਇਹ ਨਹੀਂ ਪਹੁੰਚੇ, ਕਹਿੰਦੇ ਮੇਰੇ ਘਰ ਵਾਲੀ ਹੈ ਨਹੀਂ, ਇਹਦੀ ਘਰ ਵਾਲੀ ਇੱਥੇ ਸੀ।
ਜਿੱਦਾਂ ਇਹ ਰੇਲਵੇ ਦੀ ਜਗ੍ਹਾ, ਇਹਦਾ ਕੋਈ ਪੇਪਰ ਵਗੈਰਾ ਤਾਂ ਹੈ ਨਹੀਂ ਹੈ ਨਾ?
ਹਾਂਜੀ। ਹਾਂਜੀ।
ਵੀ ਤੁਹਾਡੇ ਕੋਲ ਕੋਈ ਹੈ ਵੀ ਇਹ ਕੋਈ ਸਬੂਤ ਦੇ ਤੌਰ ਤੇ ਵੀ ਇਹ ਜਗ੍ਹਾ ਜਿਹੜੀ ਤੁਹਾਡੀ ਹੈ?
ਹਾਂ, ਮੇਰੇ ਤੋਂ ਬਿੱਲ ਪਏ ਆ, ਸੱਸ ਦੇ ਨਾਂ ਤੇ ਮੀਟਰ ਸੀ, ਬਿੱਲ ਪਏ ਆ ਸਾਡੇ ਤੋਂ, ਇਹ ਤੋਂ ਕੋਈ ਪ੍ਰੂਫ ਹੈਗਾ ਇਹ ਦਿਖਾ ਦੇਵੇ।
ਅੱਛਾ ਜੀ, ਤੇ ਹੁਣ ਕੀ ਮਾਮਲਾ ਕੀ ਹੈ, ਕੀ ਚਾਹੁੰਦੇ ਕੀ ਆ ਹੁਣ?
ਮਾਮਲਾ ਇਹ ਤਾਂ ਧੱਕਾ ਕਰ ਰਿਹਾ, ਉਲਟਾ ਮੈਨੂੰ ਇਹ ਜਵਾਬ ਦਿੰਦੀ, ਕਹਿੰਦੀ ਮੇਰਾ ਸਟਾਫ ਨਾਲ ਆ, ਮੈਡਮਾਂ ਨਾਲ ਆ, ਇਹਦੀਆਂ ਮੈਡਮਾਂ ਨੂੰ ਵੀ ਪਤਾ ਜੀ।
ਹਾਂਜੀ ਭਾਜੀ, ਕੀ ਮਾਮਲਾ, ਕੀ ਨਾਮ ਆ? ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਂ ਰਾਜਕੁਮਾਰ ਰਾਜੂ ਆ ਜੀ। ਮੈਂ ਮਹੱਲਾ ਸੰਤੋਖਪੁਰੇ ਰਹਿੰਦਾ, ਵਾਰਡ ਨੰਬਰ 14 'ਚ। ਸਾਰੇ ਮੇਰੇ ਇੱਥੇ ਦੇ ਪ੍ਰੂਫ ਆ। ਇਹ ਜਗ੍ਹਾ ਪਹਿਲਾਂ ਅੱਜ ਤੋਂ 30 ਸਾਲ ਪਹਿਲਾਂ ਢਾਹਤੀ ਸੀਗੀ ਰੇਲਵੇ ਵਾਲਿਆਂ ਨੇ। ਇੱਥੇ ਕੋਈ ਨਹੀਂ ਰਹਿ ਰਹੇ, ਟੋਇਆ ਸੀ, ਕੂੜੇ ਸੱਟ ਰਹੇ ਸੀ ਤੇ ਇਸ ਬੰਦੇ ਨੇ ਮੇਰੇ ਤੋਂ 30,000 ਰੁਪਈਆ ਲੈ ਲਿਆ ਤੇ ਮੈਨੂੰ ਇੱਥੇ ਬਿਠਾਤਾ। 30,000 ਰੁਪਈਆ ਦੇ ਕੇ ਬੈਠਾ। ਹੁਣ ਜੋ ਵੀ ਇਹ ਸ਼ੈੱਡ ਆ, ਮੈਂ ਉਹ ਵੀ ਮੈਂ ਪਾਈ, ਬਾਲਣ ਜਿੱਥੋਂ ਵੱਢਿਆ ਉਹ ਵੀ ਦੱਸਣਗੇ, ਤੇ ਜੋ ਵੀ ਉੱਪਰ ਚੱਦਰਾਂ ਪਾਈਆਂ ਉਹ ਵੀ ਮੁੱਲ ਆ। ਜਿਹੜਾ ਗੇਟ ਆ ਇਹ ਮਠੱਡਿਆਂ ਤੋਂ ਲਿਆ ਕੇ ਲਾਏ ਆ। ਮੈਂ ਹਰ ਇੱਕ ਚੀਜ਼ ਜਾਣੀ ਕਿ ਮੇਰੇ ਤੋਂ ਪ੍ਰੂਫ ਆ। ਜਿਹੜੀਆਂ ਬੱਲੀਆਂ ਵਿੱਚ ਗੱਡੀਆਂ ਆ ਉਹ ਮੈਂ ਗੰਨੇ ਪਿੰਡੋਂ ਲਿਆ ਕੇ ਲਾਈਆਂ ਆ ਤੇ ਇਹ ਜਗ੍ਹਾ ਸਾਡੀ ਬਣੀ ਹੈ। ਤੇ ਹੁਣ ਮੈਂ ਹੈ ਨਹੀਂ ਸੀ, ਮੇਰੇ ਬੱਚੇ ਅੰਦਰ ਬੈੱਡ ਆ, ਜੋ ਕੂਲਰ ਆ, ਸਾਰਾ ਟੀਵੀ ਪਿਆ, ਜੋ ਵੀ ਪਿਆ ਮੇਰਾ ਪਿਆ। ਤੇ ਇਹ ਹੁਣ ਮੈਂ ਹੈ ਨਹੀਂ ਸੀ ਘਰ, ਬੱਚੇ ਸੀਗੇ, ਮੈਂ ਰੈਲੀ ਤੇ ਗਿਆ ਸੀਗਾ, ਘਰ ਦੀ ਮੇਰੀ ਡਿਊਟੀ ਤੇ ਗਈ, ਆਸ਼ਾ ਵਰਕਰ ਆ। ਇਹਦੀ ਬੱਚੇ ਡਾਂਗ, ਕੁੱਤੇ ਦੇ ਡਾਂਗ ਮਾਰ ਕੇ, ਮੇਰਾ ਕੁੱਤਾ ਵੀ ਵਿੱਚ ਦੇਖ ਲਓ ਮਰਨ ਵਾਲਾ ਕੀਤਾ ਆ, ਉਹਦੇ ਡਾਂਗ ਮਾਰੀ ਤੇ ਅੰਦਰ ਵੜ ਗਏ ਆ। ਹੁਣ ਇਹ ਨਿਕਲ ਨਹੀਂ ਰਹੇ। ਅਸੀਂ ਡੀਐਸਪੀ ਦੇ ਦਰਖਾਸਤ ਵੀ ਕੀਤੀ, 112 ਤੇ ਵੀ ਕੰਪਲੀਟ ਆ ਸਾਡੀ। ਪਹਿਲਾਂ ਨੇ ਜਸਵਿੰਦਰ ਸਰ ਤੋਂ ਦਿੱਤੀ ਸੀ, ਸੁਰਿੰਦਰ ਤੋਂ। ਉਹ ਕਹਿੰਦੇ ਸੀ ਵੀ ਜਿਹੜਾ ਕੋਈ ਵਧੀਕੀ ਕਰੂੰਗਾ ਉਹ 'ਤੇ ਕਾਰਵਾਈ ਹੋਊਗੀ। ਅਸੀਂ ਉਲਟੇ ਦਾ 112 ਤੇ ਵੀ ਕੰਪਲੀਟ ਦਿੱਤੀ ਆ ਤੇ ਆਪਣੇ ਵੱਲੋਂ ਲਿਖਤ ਵੀ ਦੇ ਕੇ ਆਏ ਆ, ਉੱਤੇ ਕੋਈ ਕਾਰਵਾਈ ਨਹੀਂ ਹੋਈ। ਤੇ ਅੱਜ ਜਦੋਂ ਇਸ ਮਾਮਲੇ ਦੇ ਸੰਬੰਧ 112 ਤੇ ਕਾਲ ਕੀਤੀ ਮੇਰੀ ਲੜਕੀ ਨੇ, ਆ ਲੜਕੀ ਆ, ਤੇ ਜਦੋਂ 112 ਤੇ ਕਾਲ ਕੀਤੀ ਤੇ ਕੋਈ ਪੁਲਿਸ ਨਹੀਂ ਆਈ। ਆ ਕੇ ਮੌਕਾ ਦੇਖ ਕੇ ਚਲੇ ਗਏ ਜੀ, ਕਹਿੰਦੇ ਉਹੀ ਸਰ ਕਰਨਗੇ, ਜਸਵਿੰਦਰ ਸਰ। ਤੇ ਅਸੀਂ ਦੇਖ ਲਓ ਬਾਹਰ ਖੜੇ ਆ ਸਵੇਰ ਦੇ, ਬੱਚੇ ਮੇਰੇ ਭੁੱਖੇ ਆ ਰੋਟੀ ਤੋਂ, ਜਾਨਵਰ ਮੇਰਾ ਭੁੱਖਾ ਆ। ਤੇ ਇਹ ਜਗ੍ਹਾ ਸਾਰੀ ਰੇਲਵੇ ਦੀ ਆ ਜੀ।
ਜਿਹੜੀ ਜਗ੍ਹਾ ਇਹ ਰੇਲਵੇ ਦੀ ਆ? ਇਹਦੀ ਕੋਈ ਰਜਿਸਟਰੀ ਵਗੈਰਾ?
ਕੋਈ ਰਜਿਸਟਰੀ ਨਹੀਂ ਹੈ। 30 ਸਾਲ ਪਹਿਲਾਂ ਰੇਲਵੇ ਵਾਲੇ ਨੇ ਢਾਹ ਤੇ ਸੀ ਸਾਰੇ ਹੀ। ਆਹ ਦੇਖੋ ਕੋਠੀਆਂ ਇੱਧਰ ਨਾਲ ਢਿੱਠੀਆਂ ਪਈਆਂ, ਉਹ ਐਸਆਈ ਲਾਭੇ ਦੀ ਕੋਠੀ ਆ, ਉਹ ਢਿੱਠੀ ਪਈ ਆ, ਸਭ ਕੁਝ ਢਿੱਠਾ ਪਿਆ। ਤੇ ਇਹਦੇ ਵਿੱਚ ਹੁਣ ਧੱਕੇ ਨਾਲ ਅੰਦਰ ਆ ਕੇ ਵੜੇ ਉਹ ਆ। ਜੋ ਕੁਝ ਵੀ ਆ ਮੇਰਾ ਇੰਨੀ ਇੰਨੀ ਚੀਜ਼ ਦੀ ਗਵਾਹੀ ਦੇਣਗੇ ਮਹੱਲੇ ਵਾਲੇ, ਜੋ ਵੀ ਆ ਉਧਰ ਪਤਾ ਕਰ ਲਓ। 3 ਸਾਲ ਤੋਂ ਮੈਂ ਰਹਿ ਰਿਹਾ ਇੱਥੇ। ਆ ਪਾਣੀ ਭਰਤੀ ਮੈਂ ਪਵਾਈ ਆ, ਅੰਦਰ ਪਾਣੀ ਸਾਰਾ ਵੜਦਾ ਸੀ, ਸਾਰਾ ਮੈਂ ਰੋਕਿਆ ਆ।
ਇੱਕ ਜਿਹੜਾ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਪੈਸੇ ਦਿੱਤੇ ਆ, ਪੈਸੇ ਕਿਹਨੂੰ ਦਿੱਤੇ ਸੀ ਤੁਸੀਂ?
ਪੈਸੇ ਰਾਜੂ ਨੂੰ ਦਿੱਤੇ ਸੀ।
ਰਾਜੂ ਨੂੰ ਦਿੱਤੇ ਸੀ?
ਰਾਜੂ ਨੂੰ ਦਿੱਤੇ ਸੀ। ਉਹਦੀ ਸੱਸ ਇੱਥੇ ਪਹਿਲਾਂ ਰਹਿੰਦੀ ਅੱਜ ਤੋਂ 30 ਸਾਲ ਪਹਿਲਾਂ।
ਅੱਛਾ ਜੀ।
ਉਹ ਕਹਿੰਦੀ ਜੀ ਹੁਣ ਮੇਰਾ ਪਲਾਟ ਹੈ, ਤੂੰ ਪਲਾਟ ਖਾਲੀ ਕਰ।
ਤੇ ਜਿਹੜੇ ਤੁਸੀਂ ਪੈਸੇ ਦਿੱਤੇ ਆ, ਕੋਈ ਆਹ ਜਾਂ ਜਗ੍ਹਾ ਦੇ ਪੇਪਰ ਜਾਂ ਕੋਈ?
ਨਹੀਂ ਭਾਜੀ, ਭਾਈਬੰਦੀ ਤੌਰ ਤੇ, ਰੇਲਵੇ ਦਾ ਕੋਈ ਪ੍ਰੂਫ ਹੀ ਨਹੀਂ ਹੁੰਦਾ। ਉੱਦਾਂ ਦੇ ਦਿੱਤੇ ਜਿੱਦਾਂ ਖਰਚਾ ਪਾਣੀ, ਏਦਾਂ ਇਕੱਠੇ ਵੀ ਨਹੀਂ ਦਿੱਤੇ। 15,000 ਇੱਕ ਵਾਰੀ ਲੈ ਲਿਆ, 15 ਇੱਕ ਵਾਰੀ ਲੈ ਲਿਆ, ਬੱਚੇ ਫਿਰ ਮੈਨੂੰ ਮੁਰਗੇ ਦਿੱਤੇ ਸੀਗੇ। ਤੇ ਇਸ ਕਰਕੇ ਭਾਈਬੰਦੀ ਤੌਰ 'ਤੇ ਹੀ ਜਾਣੀ ਕਿ ਇੱਕ ਕੰਮ ਚੱਲਦਾ ਰਿਹਾ। ਤੇ ਹੁਣ ਇਹਨੂੰ ਪਤਾ ਨਹੀਂ ਕਿਹਨੇ ਜਾਂ ਲਾਗ ਡਾਟ ਰੱਖੋ ਜਾਂ ਕਿੱਦਾਂ ਵੀ ਰੱਖੋ, ਤੇ ਹੁਣ ਇਹ ਅੰਦਰ ਆ ਕੇ ਵੜੇ ਉਹ ਆ ਸਵੇਰ ਦੇ। ਮੈਂ ਰੈਲੀ ਤੋਂ ਆਇਆ ਮੋਗੇ ਤੋਂ, ਆ ਮੇਰੀ ਲੜਕੀ ਸੀ, ਇਹਨੂੰ ਦਬਕੇ ਦੁਬਕੇ ਮਾਰੇ, ਆ ਮੇਰਾ ਮੁੰਡਾ ਆ, ਇਹਨੂੰ ਮਾਰੇ, ਆ ਮੇਰੀ ਭਤੀਜੀ ਆ। ਇਹ ਨਿਆਣੇ ਘਰ ਛੱਡ ਕੇ ਗਏ ਸੀ, ਇਹਨਾਂ ਨੂੰ ਦਬਕੇ ਮਾਰ ਕੇ ਸਾਰਿਆਂ ਨੂੰ ਜਾਣੀ ਕਿ ਬਾਹਰ ਕੱਢਿਆ ਆ ਤੇ ਆਪ ਅੰਦਰ ਵੜੇ ਉਹ ਆ।
ਹੁਣ ਮੰਗ ਕੀ ਕਰਦੇ?
ਮੰਗ ਅਸੀਂ ਇਹੀ ਕਰਦੇ, ਸਾਨੂੰ ਅੰਦਰ ਵਾੜਿਆ ਜਾਵੇ, ਸਾਡੇ ਆਪਣੀ ਜਗ੍ਹਾ 'ਚ। ਇਨਸਾਫ ਦਵਾਇਆ ਜਾਵੇ। ਪੁਲਿਸ ਆ ਨਹੀਂ ਰਹੀ। ਡੀਐਸਪੀ ਦੇ ਯਾਰ ਕਾਪੀ ਕੱਢ ਕੇ ਦਿਖਾਈ ਪ੍ਰੂਫ ਆ, ਡੀਐਸਪੀ ਦੇ ਆਨਲਾਈਨ ਦਰਖਾਸਤ ਦਿੱਤੀ ਹੋਈ ਜੀ, ਉਹ ਆ ਨਹੀਂ ਰਿਹਾ। ਇਹ ਏਦਾਂ ਜੀ ਇਹਨਾਂ ਦੇ ਮਗਰ ਬੰਦੇ ਜ਼ਿਆਦਾ ਪੈਸੇ ਵਾਲੇ ਆ, ਸਾਡੇ ਮਗਰ ਬੰਦਾ ਹੈ ਨਹੀਂ ਕੋਈ। ਆ ਦੇਖੋ ਜੀ, ਡੀਐਸਪੀ ਦੇ ਦਿੱਤੀ ਹੈ ਦਰਖਾਸਤ।
ਹਾਂਜੀ ਸਰ, ਇੱਕ ਸੰਤੋਖਪੁਰ ਮਹੱਲੇ ਦੇ ਵਿੱਚ ਇੱਕ ਜਮੀਨ ਨੂੰ ਲੈ ਕੇ ਰੌਲਾ ਜਿਹਾ ਚੱਲ ਰਿਹਾ। ਇੱਕ ਧਿਰ ਨੇ ਇਲਜ਼ਾਮ ਲਾਇਆ ਵੀ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ, ਤਾਂ ਦੂਜੀ ਧਿਰ ਕਹਿ ਰਹੀ ਹੈ ਪਿਛਲੇ 30 ਸਾਲ ਤੋਂ ਜਿਹੜੀ ਇਹ ਜ਼ਮੀਨ ਸਾਡੀ ਹੈ। ਕੀ ਸਾਰਾ ਮਾਮਲਾ, ਤੁਸੀਂ ਮੌਕੇ ਤੇ ਪਹੁੰਚੇ?
ਇਹ ਰੇਲਵੇ ਦੀ ਜ਼ਮੀਨ ਆ, ਰੇਲਵੇ ਦੇ ਥਾਂ ਦੇ ਵਿੱਚ ਇਹ ਬੈਠੇ, ਕਬਜ਼ਾ ਸੀਗਾ। ਪਹਿਲਾਂ ਇੱਕ ਲੇਡੀਜ਼ ਇੱਥੇ ਰਹਿੰਦੇ ਸੀ, ਉਹ ਦੂਜਾ ਉਹਦੇ ਨਾਲ ਉਹਦਾ ਜਿਹੜਾ ਜਵਾਈ ਸੀਗਾ, ਉਹਨੇ ਇਹਦੇ ਨਾਲ ਰਲ ਕੇ ਦੋਨਾਂ ਨੇ ਇੱਥੇ, ਉਹ ਪਹਿਲਾਂ ਜਦੋਂ ਰੇਲਵੇ ਨੇ ਢਾਹ ਦਿੱਤੇ ਸੀ ਮਕਾਨ, ਉਹ ਤੋਂ ਬਾਅਦ 'ਚ ਇਹਨਾਂ ਨੇ ਆਣ ਕੇ ਦੋਨਾਂ ਨੇ ਇੱਥੇ ਰਹਿਣ ਲੱਗ ਪਏ। ਉਹ ਤੋਂ ਬਾਅਦ ਹੁਣ ਇੱਕ ਧਿਰ ਕਹਿੰਦੀ ਵੀ ਦਾਅਵਾ ਕਰਦੀ ਵੀ ਸਾਡਾ ਹੀ ਆ, ਤਾਂ ਦੂਜੀ ਧਿਰ ਉਹ ਕਹਿੰਦੀ ਵੀ ਸਾਡਾ ਆ।
ਜਾਣੀ ਕਿ ਇਸ ਕਰਕੇ ਕਿਸੇ ਕੋਲ ਵੀ ਨਹੀਂ ਹੈ ਇਹਨਾਂ ਦੇ?
ਇਹਨਾਂ ਦੇ ਵਿੱਚ ਕਿਸੇ ਦਾ ਕੋਈ ਦੁਆ ਨਹੀਂ ਹੈਗਾ, ਮਲਕੀਅਤ ਕਿਸੇ ਦੀ ਨਹੀਂ ਹੈਗੀ।
ਅੱਛਾ ਜੀ।
ਠੀਕ ਹੈ, ਦੋਨਾਂ ਧਿਰਾਂ ਨੂੰ ਇਹਨਾਂ ਨੂੰ ਟਾਈਮ ਦਿੱਤਾ ਕੱਲ੍ਹ ਦਾ ਵੀ ਕੱਲ੍ਹ ਨੂੰ ਥਾਣੇ ਆਉਣ, ਦੋਨਾਂ ਧਿਰਾਂ ਸੁਣ ਕੇ ਜੋ ਕਾਰਵਾਈ ਬਣਦੀ ਕਰਾਂਗੇ।